ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਚਰਨਜੀਤ ਸਿੰਘ ਸਰਖਾਬ ਤੇ ਲੈ ਕੇ ਹਾਜ਼ਰ ਹਾਂ ਰੋਜ਼ਾਨਾ ਜ਼ਿੰਦਗੀ ਦੀ ਇੱਕ ਵਾਰ ਫਿਰ ਖਾਸ ਪੇਸ਼ਕਸ਼, ਜਿਸ ਦੇ ਵਿੱਚ ਚਰਚਾ ਕਰਾਂਗੇ ਕਿਤਾਬਾਂ ਤੋਂ ਮੋਬਾਈਲ ਤੱਕ ਦੇ ਸਫ਼ਰ ਦਾ। ਦਰਅਸਲ ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਅੱਜ ਤੋਂ ਅਸੀਂ ਤੀਹ ਜਾਂ ਪੈਂਤੀ ਸਾਲ ਪਿੱਛੇ ਚਲੇ ਜਾਈਏ, ਉਦੋਂ ਫੱਟੀ ਤੋਂ ਅੱਗੇ ਸਾਡੇ ਤੱਕ ਕਿਤਾਬਾਂ ਪਹੁੰਚੀਆਂ, ਸਾਡੇ ਕੋਲ ਸੁਲੇਖ ਪਹੁੰਚੀ। ਸੁਲੇਖ ਦੇ ਉੱਪਰ ਅਸੀਂ ਆਪਣੀ ਲਿਖਤ ਹੈ, ਹੈਂਡਰਾਈਟਿੰਗ ਆ ਜਿਹੜੀ, ਉਹ ਸੁੰਦਰ ਕਰਦੇ ਹੁੰਦੇ ਸੀਗੇ। ਤਮਾਮ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ
डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा पांच लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में।
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਵਿੱਚ ਰੰਗਤ ਲੈ ਕੇ ਆਉਂਦੀਆਂ ਸੀ। ਚਾਹੇ ਅਸੀਂ ਇਸ ਵਕਤ ਮੋਬਾਈਲ ਦੇ ਖੇਤਰ ਦੇ ਵਿੱਚ ਆ ਚੁੱਕੇ ਹਾਂ, ਅਜਿਹੇ ਯੁੱਗ ਦੇ ਵਿੱਚ ਆ ਚੁੱਕੇ ਹਾਂ ਜਿੱਥੇ ਏ ਆਈ ਸਭ ਕੁਝ ਹੈ। ਏ ਆਈ ਹੀ ਜਿਹੜਾ ਕਿ ਆ ਹੁਣ ਪੜ੍ਹਾਈ ਨੂੰ ਜਾਂ ਸੁੰਦਰ ਲਿਖਾਈ ਨੂੰ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਸਰਲ ਬਣਾ ਦਿੱਤਾ ਗਿਆ ਹੈ। ਪਰ ਸਾਡੀ ਮਿਹਨਤ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਵੀ ਰੰਗ ਲਿਆਉਂਦੀ ਹੈ, ਕਿਉਂਕਿ ਇਹ ਸਾਡੀ ਸਿਰਫ ਇੱਕ ਸਰੀਰਕ ਮਿਹਨਤ ਨਹੀਂ ਸੀ, ਸਾਡੇ ਮਾਨਸਿਕ ਜਾਂ ਬੌਧਿਕ ਵਿਕਾਸ ਦੇ ਲਈ ਬੜੀ ਲਾਹੇਵੰਦ ਸੀ। ਸਾਡਾ ਜੋ ਰੁਝਾਨ ਹੁੰਦਾ ਸੀ ਉਹ ਅੱਜ ਦੇ ਬੱਚਿਆਂ ਨਾਲੋਂ ਬਿਲਕੁਲ ਵੱਖਰਾ ਆ। ਪਰ ਅੱਜ ਜਦੋਂ ਦੌਰ ਬਦਲਿਆ, ਉਸ ਦੇ ਵਿੱਚ ਜ਼ਿਕਰ ਕਰਦੇ ਹਾਂ, ਮੋਬਾਈਲ ਨੇ ਸਾਡੀ ਜ਼ਿੰਦਗੀ ਦੇ ਵਿੱਚੋਂ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਬਹੁਤ ਵੱਡਾ ਹਿੱਸਾ ਖਾ ਲਿਆ ਆ। ਅਸੀਂ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਮੋਬਾਈਲ ਦੇ ਉੱਪਰ ਹੀ ਬਤੀਤ ਕਰਦੇ ਹਾਂ। ਉਸ ਦਾ ਨਤੀਜਾ ਕੀ ਨਿਕਲਦਾ ਹੈ ਕਿ ਸਾਡੇ ਬੱਚੇ ਜੋ ਮੋਬਾਈਲ ਦੇ ਇਸ ਕਦਰ ਆਦੀ ਹੋ ਚੁੱਕੇ ਨੇ, ਸਕਰੀਨ ਦੇ ਇਸ ਕਦਰ ਆਦੀ ਹੋ ਚੁੱਕੇ ਨੇ ਕਿ ਕਈ ਪ੍ਰਕਾਰ ਦੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਨੇ, ਜਿਨ੍ਹਾਂ ਦਾ ਸ਼ਾਇਦ ਅਸੀਂ ਪੂਰੀ ਤਰ੍ਹਾਂ ਕਦੇ ਨਾਂ ਵੀ ਨਹੀਂ ਸੁਣਿਆ ਸੀਗਾ। ਔਟਿਜ਼ਮ ਅੱਜ ਕੱਲ੍ਹ ਸਭ ਤੋਂ ਵੱਧ ਜੋ ਬੱਚਿਆਂ ਦੇ ਵਿੱਚ ਪਾਈ ਜਾਣ ਵਾਲੀ ਬਿਮਾਰੀ ਹੈ ਕਿ ਛੋਟੇ-ਛੋਟੇ ਬੱਚੇ ਮਾਨਸਿਕ ਤੌਰ ਤੇ ਰੋਗੀ ਹੋ ਜਾਂਦੇ ਨੇ। ਇਲਾਜ ਬਹੁਤ ਔਖਾ ਆ, ਅਸੰਭਵ ਵਰਗਾ ਇਲਾਜ ਲੱਗਦਾ ਆ। ਕਿਤਾਬਾਂ ਜ਼ਿੰਦਗੀ ਚੋਂ ਇਸ ਕਦਰ ਮਨਫੀ ਹੋਈਆਂ, ਲੱਗਦਾ ਆ ਕਿ ਕਿਤਾਬਾਂ ਦੇ ਮਨਫੀ ਹੋਣ ਤੋਂ ਬਾਅਦ ਸਾਡੀਆਂ ਕਦਰਾਂ ਕੀਮਤਾਂ ਮਨਫੀ ਹੋ ਗਈਆਂ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਮਨਫੀ ਹੋ ਗਈਆਂ ਨੇ, ਜਿਨ੍ਹਾਂ ਦੇ ਉੱਪਰ ਚਰਚਾ ਕਰਾਂਗੇ ਕਿ ਮੋਬਾਈਲ ਸਾਡੇ ਹੱਥਾਂ ਦੇ ਵਿੱਚ ਆ ਗਏ, ਤਰੱਕੀ ਸਾਡੇ ਹੱਥਾਂ ਦੇ ਵਿੱਚ ਆ ਗਈ ਹੈ।
ਪਰ ਇਸ ਸਭ ਦੇ ਵਿੱਚ ਜੋ ਵੱਡੀ ਚੀਜ਼ ਹੈ ਉਹ ਇਹ ਹੈ ਕਿ ਸਾਡੇ ਹੱਥ ਦੇ ਵਿੱਚ ਮੋਬਾਈਲ ਤਾਂ ਆਇਆ, ਪਰ ਨਾਲ ਦੀ ਨਾਲ ਸਾਡੇ ਹੱਥ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਗਈਆਂ। ਸਾਡਾ ਮਾਨਸਿਕ ਜੋ ਵਿਕਾਸ ਹੈ ਉਹ ਕਿਤੇ ਨਾ ਕਿਤੇ ਬੇਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਤੇਜ਼ੀ ਫੜਦਾ ਹੋਇਆ ਨਜ਼ਰ ਆਇਆ, ਪਰ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦਾ ਵੀ ਨਜ਼ਰ ਆਇਆ। ਤਾਂ ਅੱਜ ਇਸ ਮੁੱਦੇ ਉੱਪਰ ਚਰਚਾ ਕਰਾਂਗੇ ਕਿ ਕਿਤਾਬਾਂ ਤੋਂ ਜੋ ਮੋਬਾਈਲ ਤੱਕ ਦਾ ਸਫ਼ਰ ਹੋਇਆ ਉਸ ਦੇ ਵਿੱਚ ਅਸੀਂ ਕੀ ਪਾਇਆ ਤੇ ਕੀ ਗਵਾਇਆ। ਮੇਰੇ ਨਾਲ ਫਤਿਹ ਜੰਗ ਸਿੰਘ ਨੇ ਜੋ ਸਿੱਖਿਆ ਮਾਹਿਰ ਨੇ ਤੇ ਡਾਕਟਰ ਦਲੇਰ ਮੁਲਤਾਨੀ ਵੀ ਨੇ, ਕਿਉਂਕਿ ਅਸੀਂ ਮੈਡੀਕਲ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਬਿਮਾਰੀਆਂ ਲੱਗੀਆਂ ਨੇ ਮੋਬਾਈਲ ਸਕਰੀਨ ਤੋਂ ਕਰਕੇ ਉਹਨਾਂ ਨੂੰ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ। ਤਾਂ ਫਤਿਹ ਜੰਗ ਜੀ ਤੇ ਡਾਕਟਰ ਮੁਲਤਾਨੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਮੈਂ ਫਤਿਹ ਜੰਗ ਜੀ ਕੋਲ ਜਾਣਾ ਚਾਹੂੰਗਾ। ਫਤਿਹ ਜੀ, ਕਿਵੇਂ ਦੇਖਦੇ ਹੋ ਜਦੋਂ ਤੁਸੀਂ ਪੜ੍ਹਦੇ ਸੀ ਜਾਂ ਜਦੋਂ ਅਸੀਂ ਪੜ੍ਹੇ ਹਾਂ, ਅਸੀਂ ਫੱਟੀਆਂ ਵਾਲੇ ਦੌਰ ਤੋਂ ਲੈ ਕੇ ਕਿਤਾਬਾਂ ਵਾਲੇ ਤੱਕ, ਸੁਲੇਖ ਵਾਲੇ ਦੌਰ ਤੱਕ ਗਏ ਹਾਂ, ਪਰ ਅੱਜ ਕੱਲ੍ਹ ਦੇ ਬੱਚਿਆਂ ਦੇ ਲਈ ਸਕੂਲ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਮੋਬਾਈਲ ਲਾਗੂ ਹੋ ਜਾਂਦਾ ਆ, ਆਨਲਾਈਨ ਸਟੱਡੀ ਇੱਕ ਬਹੁਤ ਵੱਡਾ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਆ, ਤੇ ਇਸ ਸਫ਼ਰ ਦਾ ਬੱਚਿਆਂ ਦੇ ਉੱਪਰ ਕਿੰਨਾ ਅਸਰ ਪੈਂਦਾ ਨਜ਼ਰ ਆਇਆ?
ਧੰਨਵਾਦ ਜੀ ਬਹੁਤ ਬਹੁਤ।
ਜੀ
ਆਵਾਜ਼ ਨਹੀਂ ਆ ਰਹੀ ਤੁਹਾਡੀ।
ਫਤਿਹ ਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਹਾਂਜੀ ਹਾਂਜੀ, ਹੁਣ ਆਈ ਆਵਾਜ਼। ਹਾਂਜੀ ਹਾਂਜੀ,
ਫਤਿਹ ਜੀ, ਮੋਬਾਈਲ ਤੋਂ ਕਿਤਾਬਾਂ ਤੋਂ ਮੋਬਾਈਲ ਤੱਕ ਦੇ ਸਫ਼ਰ ਦਾ ਜ਼ਿਕਰ ਕਰ ਲਈਏ। ਆਪਣੇ ਜੇ ਵੇਲੇ ਨੂੰ ਯਾਦ ਕਰਦੇ ਹੋ, ਫੱਟੀਆਂ ਫੱਟੀਆਂ ਤੋਂ ਫਿਰ ਸੁਲੇਖ ਚਲੀ ਗਈ, ਸੁਲੇਖ ਆ ਗਿਆ ਸਾਡੇ ਕੋਲ, ਤਰ੍ਹਾਂ ਤਰ੍ਹਾਂ ਦੀਆਂ ਕਾਪੀਆਂ ਸਾਡੇ ਕੋਲ ਆ ਜਾਂਦੀਆਂ ਸੀ ਜਿਹਦੇ ਉੱਪਰ ਅਸੀਂ ਵੱਖੋ ਵੱਖਰੀ ਭਾਸ਼ਾ ਦੇ ਨਾਲ ਸੰਬੰਧਿਤ ਕਾਪੀਆਂ ਦੇ ਉੱਪਰ ਆਪਣੀ ਹੈਂਡਰਾਈਟਿੰਗ ਵੀ ਠੀਕ ਕਰਦੇ ਸੀ ਜਾਂ ਪੜ੍ਹਾਈ ਕਰਦੇ ਸੀ, ਕਿਤਾਬਾਂ ਦੇ ਵਿੱਚੋਂ ਪੜ੍ਹਾਈ ਕਰਦੇ ਸੀ। ਪਰ ਅੱਜ ਕੱਲ੍ਹ ਸਾਰਾ ਯੁੱਗ ਬਦਲ ਗਿਆ, ਪੜ੍ਹਾਈ ਦਾ ਇੱਕੋ ਇੱਕ ਧੁਰਾ ਬਣ ਗਿਆ, ਕੇਂਦਰ ਬਣ ਗਿਆ ਮੋਬਾਈਲ ਹੈ। ਇਸ ਸਫ਼ਰ ਨੂੰ ਕਿਵੇਂ ਦੇਖੀਏ?
ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਜੀ
ਆਵਾਜ਼ ਫਿਰ ਉਹ ਬੋਲੀ ਜਾ ਰਹੇ ਨੇ।
ਫਤਿਹ ਜੀ, ਤੁਹਾਡੀ ਆਵਾਜ਼ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ,
ਮੈਂ ਆਪਣੀ ਟੀਮ ਨੂੰ ਕਹਾਂਗਾ ਜੇਕਰ ਕੋਈ ਦਿੱਕਤ ਹੋ ਠੀਕ ਕਰ ਲਈ ਜਾਵੇ। ਮੈਂ ਡਾਕਟਰ ਦਲੇਰ ਜੀ ਕੋਲ ਜਾਣਾ ਚਾਹਾਂਗਾ।
ਹਾਂ, ਨਹੀਂ ਨਹੀਂ ਜੀ, ਹੁਣ ਆ ਗਈ ਜੀ ਆਵਾਜ਼, ਆ ਗਈ ਜੀ, ਆ ਗਈ।
ਠੀਕ ਹੈ, ਠੀਕ ਹੈ। ਸਫ਼ਰ ਨੂੰ ਇੱਕ ਵਾਰ ਦੱਸ ਦਿਓ, ਇਸ ਮੋਬਾਈਲ ਤੱਕ ਦੇ ਸਫ਼ਰ ਨੂੰ, ਕਿਤਾਬਾਂ ਮਨਫੀ ਹੋ ਗਈਆਂ ਨੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਜੀ
ਤੇ ਅੱਜ ਦਾ ਵਿਸ਼ਾ ਤੁਸੀਂ ਬਹੁਤ ਵਧੀਆ ਚੁਣਿਆ, ਕਿਉਂਕਿ ਅਸੀਂ ਆਮ ਦੇਖਦੇ ਹਾਂ ਸਾਰੇ ਹਰ ਇੱਕ ਘਰ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਕਿ ਬੱਚੇ ਛੋਟੇ ਤੋਂ ਲੈ ਕੇ ਦਸ ਬਾਰਾਂ ਚੌਦਾਂ ਪੰਦਰਾਂ ਸਾਲ ਤੱਕ ਦੇ ਬੱਚਿਆਂ ਵਾਸਤੇ ਤਾਂ ਜ਼ਿਆਦਾ ਹੀ ਨੁਕਸਾਨ ਹੈ।
ਜੀ ਜੀ
ਅਸੀਂ ਤਾਂ ਇਹ ਵੀ ਦੇਖਿਆ ਵੀ ਦੋ ਦੋ ਸਾਲ ਦੇ ਬੱਚੇ ਉਹ ਮੋਬਾਈਲ ਨਾ ਦਿਓ ਤਾਂ ਰੋਣਾ ਸ਼ੁਰੂ ਕਰ ਦੇਣਗੇ, ਜਿੱਦ ਕਰਨਗੇ ਤੇ ਆਪਣੀ ਜਿੱਦ ਪੁਗਾਉਣਗੇ। ਤੇ ਇਹ ਇੰਨਾ ਇੰਨੀ ਬਿਮਾਰੀ ਫੈਲ ਚੁੱਕੀ ਹੈ ਕਿ ਹਰ ਘਰ 'ਚ ਪਹੁੰਚ ਚੁੱਕੀ ਹੈ ਔਰ ਲਗਭਗ ਇੱਕ ਸਰਵੇ ਦੇ ਅਨੁਸਾਰ ਵਨ ਥਰਡ ਤੀਹ ਬੱਤੀ ਪਰਸੈਂਟ ਬੱਚਿਆਂ 'ਤੇ ਅਸਰ ਹੋ ਰਿਹਾ ਹੈ ਇਸਦਾ।
ਇੱਕ ਉਹ ਵੀ ਟਾਈਮ ਸੀ, ਸਾਡੇ ਟਾਈਮ ਸੀਗੇ ਜਦੋਂ ਮੋਬਾਈਲ ਤਾਂ ਖੈਰ ਨਾਮ ਵੀ ਨਹੀਂ ਸੀਗਾ, ਤੇ ਅਸੀਂ ਸਾਰੇ ਪੜ੍ਹਾਈ ਤੋਂ ਬਾਅਦ ਖੇਡਣ ਨੂੰ ਟਾਈਮ ਦਿੰਦੇ ਸੀ, ਹੋਰ ਇੱਧਰ ਉੱਧਰ ਘੁੰਮਣ ਫਿਰਨ ਤੇ ਇੰਜੋਏ ਕਰਨ ਨੂੰ ਟਾਈਮ ਦਿੰਦੇ ਸੀਗੇ, ਤੇ ਸਿਹਤ ਸਾਰੀ ਬਣੀ ਰਹਿੰਦੀ ਸੀ। ਤੇ ਹੁਣ ਜੇ ਛੋਟੇ ਛੋਟੇ ਬੱਚੇ ਵੀ, ਔਰ ਉਹਨਾਂ ਨੂੰ ਫਿਰ ਇਹ ਵੀ ਨਹੀਂ ਪਤਾ ਵੀ ਮੋਬਾਈਲ ਕਿੰਨੀ ਕੁ ਦੂਰ ਰੱਖ ਕੇ ਦੇਖਣਾ ਹੈ, ਨੇੜੇ ਰੱਖ ਕੇ ਦੇਖਦੇ ਆ, ਅੱਖਾਂ ਖਰਾਬ ਹੋ ਜਾਣਗੀਆਂ, ਅੱਖਾਂ ਤੋਂ ਬਾਅਦ ਫਿਰ ਸਿਰ ਦਰਦ ਸ਼ੁਰੂ ਹੋਏਗਾ, ਫਿਰ ਹੋਰ ਬਿਮਾਰੀਆਂ ਸ਼ੁਰੂ ਹੋ ਜਾਣੀਆਂ। ਇੱਦਾਂ ਕਰਕੇ ਇਹ ਬਿਮਾਰੀਆਂ ਦੀ ਜੜ੍ਹ ਬਣ ਗਈ ਹੈ ਇਸ ਵੇਲੇ। ਤੇ ਤੁਸੀਂ ਬੜਾ ਵਧੀਆ ਵਿਸ਼ਾ ਚੁਣਿਆ ਹੈ, ਇਸ 'ਤੇ ਜ਼ਰੂਰ ਡਿਸਕਸ਼ਨ ਹੋਣੀ ਚਾਹੀਦੀ ਹੈ, ਡਾਕਟਰਾਂ ਦੇ ਕੋਲ ਜਾਣਾ ਚਾਹੀਦਾ ਹੈ ਇਹ ਉਹਦੀ ਸਮੱਸਿਆ ਦੱਸਣ।
ਜੀ
ਤਾਂ ਇਹ ਹੁਣ ਪਿੰਡਾਂ ਤੱਕ ਵੀ ਚਲੀ ਗਈ ਹੈ। ਪਹਿਲਾਂ ਸ਼ਹਿਰਾਂ 'ਚ ਸੀਗੀ, ਪੱਚੀ ਤੀਹ ਪਰਸੈਂਟ ਸੀ ਸ਼ਹਿਰਾਂ 'ਚ, ਤੇ ਪਿੰਡਾਂ 'ਚ ਤਾਂ ਦਸ ਕੁ ਪਰਸੈਂਟ ਮਸਾਂ ਹੀ ਹੁੰਦੀ ਸੀ, ਤੇ ਹੁਣ ਪਿੰਡਾਂ 'ਚ ਵੀ ਇਹ ਬਿਮਾਰੀ ਪੂਰੀ ਤਰ੍ਹਾਂ ਫੈਲਦੀ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਫਤਿਹ ਜੰਗ ਜੀ, ਮੈਂ ਡਾਕਟਰ ਮੁਲਤਾਨੀ ਜੀ ਕੋਲ ਜਾਣਾ ਚਾਹਾਂਗਾ, ਫਿਰ ਤੁਹਾਡੇ ਕੋਲ ਦੁਬਾਰਾ ਵਾਪਸ ਆਉਣਾ ਹੈ।
ਇਹ ਠੀਕ ਹੈ ਵੀ ਇਹਦੇ ਕੰਪੈਰੀਟਿਵਲੀ।
ਡਾਕਟਰ ਮੁਲਤਾਨੀ ਸਾਡੇ ਨਾਲ ਜੁੜੇ ਹੋਏ ਨੇ, ਕਿਉਂਕਿ ਅਸੀਂ ਮੈਡੀਕਲ ਲਾਈਨ ਨੂੰ ਵੀ ਨਾਲ ਲੈ ਕੇ ਚੱਲਣਾ ਹੈ ਕਿ ਅਸਰ ਕੀ ਪੈ ਰਿਹਾ।
ਜੀ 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 ਜੀ।
ਡਾਕਟਰ ਸਾਹਿਬ, ਮੋਬਾਈਲ, ਹਾਲਾਂਕਿ ਇਸ ਮੋਬਾਈਲ ਦੇ ਵਿੱਚ ਸਾਰਾ ਕੁਝ ਹੀ ਮਿਲ ਜਾਂਦਾ, ਬੜਾ ਸੌਖਾ ਬੱਚਿਆਂ ਨੂੰ ਪੜ੍ਹਾਈ ਕਰਨੀ, ਰਿਸਰਚ ਕਰਨੀ, ਚਾਹੇ ਉਹ ਗਲਤ ਆ ਸਹੀ ਆ ਉਹ ਬਾਅਦ ਦੇ ਵਿੱਚ ਨਿਤਾਰਾ ਹੁੰਦਾ ਇਸ ਚੀਜ਼ ਬਾਰੇ, ਪਰ ਇਸ ਮੋਬਾਈਲ ਦੇ ਕਰਕੇ ਸਾਰਾ ਕੁਝ ਮਿਲਦਾ ਤੇ ਨਾਲ ਬਿਮਾਰੀਆਂ ਬਹੁਤ ਮਿਲਦੀਆਂ ਬੱਚਿਆਂ ਨੂੰ ਖਾਸ ਤੌਰ ਤੇ। ਤਾਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਬੱਚਿਆਂ ਦੇ ਵਿੱਚ ਆਨਲਾਈਨ ਸਟੱਡੀ ਤੋਂ ਬਾਅਦ ਜਾਂ ਮੋਬਾਈਲ ਦੇ ਵਧੇ ਹੋਏ ਰੁਝਾਨ ਤੋਂ ਬਾਅਦ ਦੇਖੀਆਂ ਜਾ ਰਹੀਆਂ ਨੇ?
ਅਹ ਸਭ ਤੋਂ ਪਹਿਲਾਂ ਤਾਂ ਸੁਖਾਬ ਜੀ, ਤੁਹਾਨੂੰ ਤੇ ਮੇਰੇ ਕੋ ਪੈਨਲਿਸਟ, ਬਾਕੀ ਸਾਰੇ ਦੋਸਤਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਅਹ ਸ- ਜਦੋਂ ਅਸੀਂ ਮੋਬਾਈਲ ਦੀ ਗੱਲ ਕਰਦੇ ਹਾਂ ਤਾਂ ਇਹ ਪ੍ਰੋਸ ਐਂਡ ਕੌਨਸ ਤਾਂ ਨਾਲ ਆਉਣੇ ਹੀ ਆਉਣੇ ਆ। ਇਹ ਜਿਹੜੀ ਜਿਹਨੂੰ ਅਸੀਂ ਕਹਿੰਦੇ ਆ ਕਿ ਤੁਹਾਡੀ ਆਧੁਨਿਕ ਜਾਂ ਮਾਡਰਨ ਸਾਇੰਸ ਹੈਗੀ ਹੈ, ਉਸਨੇ ਕੁਛ ਨਾਲ ਲੈ ਕੇ ਆਉਣਾ, ਚੰਗਾ ਵੀ ਤੇ ਕੁਛ ਮਾੜਾ ਵੀ। ਇਹ ਆਪਾਂ ਨੂੰ ਐਕਸੈਪਟ ਕਰਨਾ ਪਏਗਾ ਜੇ ਅਸੀਂ ਸਿਸਟਮ ਦੇ ਨਾਲ ਚੱਲਣਾ ਤਾਂ। ਕਈ ਵਾਰੀ ਕਈ ਲੋਕ ਜਿਹੜੇ ਹੈਗੇ ਨੇ, ਕਈ ਗੱਲ ਨੂੰ ਨਾ ਥੋੜਾ ਵਧਾ ਕੇ ਵੀ ਦੱਸਦੇ ਆ। ਮੈਂ ਉਸ ਗੱਲ ਦੇ ਨਾਲ ਤਾਂ ਮੇਰੀ ਜ਼ਿਆਦਾ ਸਹਿਮਤੀ ਨਹੀਂ, ਲੇਕਿਨ ਜੋ ਅੱਜ ਦੀ ਡੇਟ ਦੇ ਵਿੱਚ ਆਪਣੇ ਕੋਲ ਡਾਟਾ ਅਵੇਲੇਬਲ ਹੈ ਜਾਂ ਜਿਸ ਤਰ੍ਹਾਂ ਦੀ ਸਾਇੰਸ ਜਾਂ ਸਾਇੰਸ ਤੋਂ ਇਲਾਵਾ ਬਾਕੀ ਸਬਜੈਕਟਸ ਜਿਸ ਢੰਗ ਦੇ ਨਾਲ ਅਵੇਲ ਜੋ ਟੈਕਨੋਲੋਜੀ ਅਵੇਲੇਬਲ ਹੈ, ਉਸ ਨੂੰ ਯੂਜ਼ ਕਰਨਾ ਚਾਹੀਦਾ ਹੈ।
ਜੀ
ਲੇਕਿਨ ਸਵਾਲ ਇਹ ਹੈਗਾ ਕਿ ਇਹ ਟੈਕਨੋਲੋਜੀ ਸਹੀ ਢੰਗ ਨਾਲ ਯੂਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਸਵਾਲ ਇੱਥੇ ਹੈ।
ਜੀ
ਇਹ ਗੱਲ ਸੁਰਖਾਬ ਜੀ ਬਿਲਕੁਲ ਠੀਕ ਹੈਗੀ ਹੈ ਕਿ ਇਹ ਜਿਹੜਾ ਮੋਬਾਈਲ ਹੈ, ਇਸ ਦਾ ਯੂਜ਼ ਦੇ ਨਾਲ ਨਾਲ ਮਿਸਯੂਜ਼ ਵਰਡ ਆਪਾਂ ਕਵਾਂਗੇ, ਉਹ ਥੋੜਾ ਜ਼ਿਆਦਾ ਯੂਜ਼ ਹੋਣ ਲੱਗ ਗਿਆ, ਕਿਉਂਕਿ ਇੱਕ ਮਾਡਰਨ ਚੀਜ਼ ਹੈਗੀ ਸੀ। ਜਦੋਂ ਵੀ ਕੋਈ ਚੀਜ਼ ਨਵੀਂ ਆਉਂਦੀ ਹੈ ਨਾ, ਉਹਦੇ ਉਹਦੇ ਪ੍ਰੋਸ ਐਂਡ ਕੌਨਸ ਆਪਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦੇ ਤੇ ਅਸੀਂ ਨਾਰਮਲੀ ਜਿਹੜੀ ਹੈਗੀ ਆ ਉਸ ਨੂੰ ਵੱਧ ਘੱਟ ਜ਼ਰੂਰ ਕਰ ਜਾਂਦੇ ਹਾਂ। ਇਹਦੇ 'ਚ ਮੋਬਾਈਲ ਯੂਜ਼ ਦੇ ਵਿੱਚ ਜਿਹੜੇ ਪੇਰੈਂਟਸ ਹੈਗੇ ਨੇ, ਉਹਨਾਂ ਦਾ ਉਹਨਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪੇਰੈਂਟਸ ਨੇ ਇਸ ਨੂੰ ਇੱਕ ਖਿਡੌਣੇ ਦੀ ਤਰ੍ਹਾਂ, ਬਲਕਿ ਵੱਡਿਆਂ ਨੇ ਵੀ, ਮੈਂ ਇਹ ਗੱਲ ਕਹਾਂਗਾ ਕਿ ਮੋਬਾਈਲ ਨੂੰ ਇੱਕ ਖਿਡੌਣੇ ਦੀ ਤਰ੍ਹਾਂ ਵਰਤਣ ਲੱਗ ਗਏ ਆ, ਜਦੋਂ ਕਿ ਇਹ ਇੱਕ ਬੜਾ ਸਪੈਸੀਫਿਕ ਟੈਕਨੀਕ ਸੀ, ਜਿਹਨੂੰ ਵੱਖਰੇ ਵੱਖਰੇ ਢੰਗ ਦੇ ਨਾਲ ਵੱਖਰੀ ਵੱਖਰੀ ਏਜ ਗਰੁੱਪ ਵਿੱਚ ਵਰਤਿਆ ਜਾਣਾ ਸੀ। ਬੱਚਿਆਂ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਕਿਉਂਕਿ ਗਰੋਇੰਗ ਏਜ ਹੈਗੀ ਹੈ, ਉਧਰੋਂ ਇਹ ਜਿਹੜੀਆਂ ਡਿਜੀਟਲ ਰੇਡੀਏਸ਼ਨਸ ਹੈਗੀਆਂ ਨੇ, ਇਹ ਬੱਚਿਆਂ ਨੂੰ ਇਫੈਕਟ ਕਰਨਗੀਆਂ, ਇਹ ਆਪਾਂ ਨੂੰ ਖਿਆਲ ਰੱਖਣਾ ਪਏਗਾ। ਔਰ ਡਿਜੀਟਲ ਰੇਡੀਏਸ਼ਨਸ ਕਰਕੇ ਜਾਂ ਇਸ ਦੇ ਜਿਹੜਾ ਆਪਾਂ ਕਹੀਏ ਮੋਬਾਈਲ ਯੂਜ਼ ਕਰਕੇ, ਇਹ ਛੋਟੀ ਤੋਂ ਛੋਟੀ ਬਿਮਾਰੀ ਜਿਹਦੇ 'ਚ ਅਸੀਂ ਕਹਾਂਗੇ ਕਿ ਤੁਹਾਡੀ ਨਜ਼ਰ ਤੇ ਅਸਰ ਹੁੰਦਾ ਹੈ, ਉਸ ਤੋਂ ਲੈ ਕੇ ਕੈਂਸਰ ਤੱਕ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਰਿਕਾਰਡ ਵਿੱਚ ਆ ਰਹੀਆਂ ਨੇ। ਔਰ ਬਹੁਤ ਸਾਰੀਆਂ ਹੋਰ ਬਿਮਾਰੀਆਂ ਜਿਹਦੇ 'ਚ ਜਿਸ ਤਰ੍ਹਾਂ ਤੁਸੀਂ ਆਪਣੀ ਇੰਟਰੋਡਕਸ਼ਨ ਦੇ ਵਿੱਚ ਵੀ ਦੱਸੀਆਂ ਨੇ, ਇਸੇ ਹੀ ਤਰ੍ਹਾਂ ਜਿਹੜਾ ਇੱਕ ਲੇਟੈਸਟ ਨਿਊਜ਼ ਵੀ ਲੱਗੀ ਹੈ ਜਿਹਦੇ 'ਚ ਸਰ ਮੈਂ ਤਾਂ ਚਲੋ ਆਪਣਾ ਮੈਡੀਕਲ ਡਿਪਾਰਟਮੈਂਟ ਦੇ ਵਿੱਚ ਹੋਣ ਕਰਕੇ ਅਸੀਂ ਇਸ ਗੱਲ ਦੇ ਉੱਤੇ ਸਟ੍ਰੈਸ ਕਰਦੇ ਸੀ, ਜਿਹਨੂੰ ਅਸੀਂ ਬਲਾਈਂਡਨੈਸ ਕੰਟਰੋਲ ਪ੍ਰੋਗਰਾਮ ਕਹਿੰਦੇ ਹਾਂ, ਕਿਉਂਕਿ ਇਹ ਇੱਕ ਪ੍ਰੀਵੈਂਟਿਵ ਪ੍ਰੋਗਰਾਮ ਵੀ ਹੈਗਾ ਤੇ ਕਿਊਰੇਟਿਵ ਵੀ ਹੈ।
ਜੀ।
ਕਿਊਰ ਪ੍ਰੀਵੈਂਟਿਵ ਪ੍ਰੋਗਰਾਮ ਦੇ ਵਿੱਚ ਜਿਹੜਾ ਡੇਢ ਸਾਲ ਦਾ ਬੱਚਾ ਹੈਗਾ, ਉਸ ਨੂੰ ਜਿਹੜਾ ਵਿਟਾਮਿਨ ਏ ਦੀ ਦਵਾਈ ਪਿਲਾਈ ਜਾਂਦੀ ਹੈ, ਜਿਹੜੀ ਕਿ ਨੌ ਡੋਜ਼ਿਸ ਹੁੰਦੀਆਂ ਨੇ, ਪੰਜ ਸਾਲ ਦੀ ਉਮਰ ਤੱਕ ਪਿਲਾਈਆਂ ਜਾਂਦੀਆਂ ਨੇ। ਇਸੇ ਹੀ ਤਰ੍ਹਾਂ ਇਹਦੇ 'ਚ ਵਿਟਾਮਿਨ ਏ ਜਿਹੜਾ ਹੈਗਾ ਇਹ ਸੁਰਖਾਬ ਜੀ, ਕਈ ਥਾਵਾਂ ਤੇ ਅਸੀਂ ਦੇਖਿਆ ਡਿਊਰਿੰਗ ਮਾਈ ਸਰਵਿਸ ਵੀ ਕਿ ਪੇਰੈਂਟਸ ਜਿਹੜੇ ਹੈਗੇ ਨੇ ਉਹ ਜ਼ਿਆਦਾ ਇਸ ਗੱਲ ਵਾਸਤੇ ਅਵੇਅਰ ਨਹੀਂ ਹੈਗੇ। ਇਸ ਨੂੰ ਅਸੀਂ ਪ੍ਰੀਵੈਂਟਿਵ ਪ੍ਰੋਗਰਾਮ ਕਹਿੰਦੇ ਹਾਂ ਵਿਟਾਮਿਨ ਏ ਵਾਲਾ ਬਲਾਈਂਡਨੈਸ ਕੰਟਰੋਲ ਪ੍ਰੋਗਰਾਮ ਦਾ। ਲੇਕਿਨ ਸਾਡਾ ਡਿਪਾਰਟਮੈਂਟ ਕੋਸ਼ਿਸ਼ ਕਰਦਾ ਹੈ, ਪਰ ਮੈਂ ਇਹਦੇ 'ਚ ਕਹਾਂਗਾ ਕਿ ਉਹਨਾਂ ਦੀ ਵੀ ਕੋਈ ਕਈ ਥਾਵਾਂ ਤੇ ਨੈਗਲੀਜੈਂਸ ਹੈਗੀ ਹੈ, ਖਾਸ ਕਰਕੇ ਵਿਟਾਮਿਨ ਏ ਵਾਲੀ ਜਿਹੜੀਆਂ ਡੋਜ਼ਿਸ ਨੌ ਡੋਜ਼ਿਸ ਹੁੰਦੀਆਂ ਨੇ, ਜਿਹੜੀਆਂ ਡੇਢ ਸਾਲ ਤੇ ਸਟਾਰਟ ਹੁੰਦੀਆਂ ਨੇ, ਛੇ ਛੇ ਮਹੀਨੇ ਬਾਅਦ ਅਸੀਂ ਡੋਜ਼ ਦੇਣੀ ਹੁੰਦੀ ਹੈ, ਪਰ ਪੇਰੈਂਟਸ ਇਹਦੇ ਬਾਰੇ ਬਿਲਕੁਲ ਅਵੇਅਰ ਨਹੀਂ ਹੈ। ਦੂਸਰਾ ਉਹਦਾ ਕਾਰਨ ਇਹ ਹੈਗਾ ਕਿ ਜਿਹੜੀ ਆਪਣੀ ਖੁਰਾਕ ਹੈਗੀ ਹੈ ਨਾ, ਉਹ ਹੁਣ ਉਹਦੇ ਵਿੱਚ ਬਹੁਤ ਵੱਡੀ ਚੇਂਜ ਆ ਚੁੱਕੀ ਹੈ, ਜਿਹਦੇ ਬਾਰੇ ਪੇਰੈਂਟਸ ਨੂੰ ਗਿਆਨ ਹੋਣਾ ਜ਼ਰੂਰੀ ਹੈ। ਜਿਹਦੇ ਵਿੱਚ ਖਾਸ ਕਰਕੇ ਅਸੀਂ ਕਹਿੰਦੇ ਸੀ ਕਿ ਹਰੀਆਂ ਸਬਜ਼ੀਆਂ ਤੇ ਸਾਫ਼ ਦੁੱਧ। ਹੁਣ ਸਾਫ਼ ਦੁੱਧ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਫਿਰ ਮਿਲਾਵਟ ਦੀ ਗੱਲ ਕਰਨ ਲੱਗ ਜਾਂਦੇ ਹਾਂ, ਉਹ ਉੱਥੇ ਹੀ ਲੁੱਕ ਜਾਂਦਾ ਦੁੱਧ ਜਿਹੜਾ ਹੈ।
ਡਾਕਟਰ ਸਾਹਿਬ, ਇੱਥੇ ਠੀਕ ਹੈ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਸਾਡੀ ਜਿਹੜੀ ਖੁਰਾਕ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਦਾ ਸਾਨੂੰ ਅੰਤਰ ਅੱਜ ਦੇ ਸਮੇਂ ਦੇਖਣ ਨੂੰ ਮਿਲਿਆ, ਪਰ ਜਦੋਂ ਅਸੀਂ ਇਸੇ ਚੀਜ਼ ਨੂੰ ਮੋਬਾਈਲ ਦੇ ਉੱਪਰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਦੇ ਉੱਪਰ ਦੇਖ ਕੇ ਆਪਣਾ ਡਾਈਟ ਚਾਰਟ ਆਪ ਬਣਾ ਲੈਂਦੇ ਨੇ ਕਿ ਅਸੀਂ ਕੀ ਖਾਣਾ ਕੀ ਨਹੀਂ ਖਾਣਾ। ਮੈਂ ਫਤਿਹ ਜੰਗ ਜੀ ਕੋਲ ਜਾਣਾ ਚਾਹਾਂਗਾ।
ਮੈਂ
ਫਤਿਹ ਜੰਗ ਜੀ, ਕਿਤਾਬਾਂ ਘਟ ਗਈਆਂ ਸਾਡੀ ਜ਼ਿੰਦਗੀ ਦੇ ਵਿੱਚੋਂ ਕਿਉਂਕਿ ਮੋਬਾਈਲ ਆ ਗਿਆ, ਕਿ ਇੱਕੋ ਮੋਬਾਈਲ ਦੇ ਵਿੱਚੋਂ ਸਾਨੂੰ ਕਈ ਕਿਤਾਬਾਂ, ਲੱਖਾਂ ਕਿਤਾਬਾਂ ਮਿਲ ਜਾਂਦੀਆਂ ਨੇ। ਜਿਹੜੀ ਸਾਨੂੰ ਰਿਸਰਚ ਦੀ ਲੋੜ ਪੈਂਦੀ ਹੈ, ਅਸੀਂ ਮੋਬਾਈਲ ਦੇ ਉੱਪਰ ਗੂਗਲ ਉੱਪਰ ਟਾਈਪ ਕਰਦੇ ਹਾਂ, ਉਹ ਸਾਡੇ ਤੱਕ ਪਹੁੰਚ ਜਾਂਦੀ ਹੈ। ਪਰ ਜਿਹੜੀ ਕਿਤਾਬਾਂ ਦੀ ਪੜ੍ਹਾਈ ਸੀ, ਜਾਂ ਅਸੀਂ ਕਹਿ ਦਈਏ ਕਿ ਕਿਤਾਬਾਂ ਦੇ ਵਿੱਚੋਂ ਪੜ੍ਹਿਆ ਜਾਂਦਾ ਸੀ, ਤਾਂ ਮੋਬਾਈਲ ਦੇ ਯੁੱਗ ਵਿੱਚ ਜੋ ਆ ਚੁੱਕਿਆ ਆ, ਇਸ ਦੇ ਵਿੱਚ ਬੱਚਿਆਂ ਦੇ ਬੌਧਿਕ ਵਿਕਾਸ ਨੂੰ ਲੈ ਕੇ ਜਾਂ ਇਸ ਤੋਂ ਇਲਾਵਾ ਪੜ੍ਹਨ ਜਾਂ ਸਹਿਣਸ਼ੀਲਤਾ, ਪੜ੍ਹਨ ਦੀ ਸ਼ਕਤੀ ਦੇ ਵਿੱਚ ਕੋਈ ਅਸਰ ਪਿਆ ਜਾਂ ਨਹੀਂ ਪਿਆ?
ਕੋਈ ਜਿਵੇਂ ਮੁਲਤਾਨੀ ਸਾਹਿਬ ਨੇ ਵੀ ਗੱਲ ਕੀਤੀ ਹੈ ਵੀ
ਜੀ ਜੀ ਸੁਣ ਰਿਹਾ ਤੁਹਾਨੂੰ।
ਹਾਂ ਹਾਂ ਤੇ ਜਿਵੇਂ ਮੁਲਤਾਨੀ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਸ ਦੇ ਵਿੱਚ ਮਾਪਿਆਂ ਦਾ ਰੋਲ ਜ਼ਿਆਦਾ ਹੁੰਦਾ ਹੈ, ਕਿਉਂਕਿ ਬੱਚੇ ਨੇ ਉਹ ਹਾਲੇ ਉਹਨਾਂ ਨੂੰ ਆਪਣੇ ਹਾਨ ਲਾਭ ਦਾ ਇੰਨਾ ਨਹੀਂ ਪਤਾ ਹੁੰਦਾ, ਤਾਂ ਇਹ ਮਾਪਿਆਂ ਨੂੰ ਹੀ ਧਿਆਨ ਦੇਣਾ ਪਏਗਾ। ਉਹਨਾਂ ਦੇ ਇੱਕ ਤਾਂ ਜੇ ਜ਼ਿਆਦਾ ਹੀ ਗੱਲ ਹੈ, ਵੱਧ ਤੋਂ ਵੱਧ ਇੱਕ ਘੰਟਾ ਉਹਨਾਂ ਦਾ ਕਿਤੇ ਫਿਕਸ ਕਰ ਦੇਣ, ਉਹ ਇੱਕ ਘੰਟੇ ਤੋਂ ਜ਼ਿਆਦਾ ਨਾ ਦੇਖਣ। ਉਸ ਤੋਂ ਬਾਅਦ ਜੇ ਕੋਈ ਪ੍ਰੋਬਲਮ ਆਉਂਦੀ ਹੈ ਅੱਖਾਂ ਦੀ ਤਾਂ ਡਾਕਟਰ ਨਾਲ ਸਲਾਹ ਕਰਕੇ ਉਹਨਾਂ ਨੂੰ ਜੋ ਵਿਟਾਮਿਨਾਂ ਦੀ ਘਾਟ ਹੋ ਗਈ ਹੈ ਉਹ ਦੇਣੇ ਚਾਹੀਦੇ ਹੈ, ਹੋਰ ਦੋ ਦਵਾਈ ਸੁਜੈਸਟ ਕਰਦੇ ਨੇ ਉਹ ਦੇਣੀ ਚਾਹੀਦੀ ਹੈ। ਖੇਡਣ ਦੇ ਘੰਟੇ ਉਹਨਾਂ ਦੇ ਨਿਸ਼ਚਿਤ ਕਰਨੇ ਚਾਹੀਦੇ ਹੈ। ਇੰਝ ਰਲ ਮਿਲ ਕੇ ਇਹ ਪੇਰੈਂਟਸ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ, ਰਲ ਮਿਲ ਕੇ ਹੀ ਸਮੱਸਿਆ ਦੂਰ ਹੋਏਗੀ। ਔਰ ਇਹਦੇ ਨਾਲ ਜੋ ਪੜ੍ਹਾਈ ਕਰਦੇ ਸੀ ਨਾ, ਜੋ ਕਿਤਾਬਾਂ ਦੇ ਰਾਹੀਂ ਸਿੱਖਿਆ ਜਾਂਦਾ ਸੀ, ਨੋ ਡਾਊਟ ਮੋਬਾਈਲ 'ਚ ਵੀ ਹੈ, ਬੜਾ ਕੁਛ ਹੈਗਾ, ਪਰ ਉਹ ਪੇਰੈਂਟਸ ਨੂੰ ਦੇਖ ਕੇ ਕਿਹੜੇ ਪ੍ਰੋਗਰਾਮ ਇਹਨਾਂ ਵਾਸਤੇ ਇਸ ਉਮਰ 'ਚ ਕਿਹੜੇ ਠੀਕ ਰਹਿਣਗੇ, ਕਿਹੜੀ ਕਿਤਾਬਾਂ ਉਹਦੇ ਵਿੱਚ ਬੱਚਿਆਂ ਵਾਸਤੇ ਵੀ ਹੈਗੀਆਂ, ਉਹ ਕਿਹੜੀਆਂ ਕਿਤਾਬਾਂ ਉਹਨਾਂ ਨੂੰ ਪੜ੍ਹਨ ਵਾਸਤੇ ਅਲਾਉ ਕਰਨਾ, ਕਿਹੜੀਆਂ ਨਹੀਂ ਕਰਨਾ, ਤੇ ਉਹ ਸਾਰਾ ਕੁਛ ਬੱਚੇ ਔਰ ਪੇਰੈਂਟਸ ਮਿਲ ਕੇ ਹੀ ਇਹ ਸਮੱਸਿਆ ਦੂਰ ਹੋ ਸਕਦੀ ਹੈ। ਕਿਤਾਬਾਂ ਦਾ ਕਲਚਰ ਜਿਹੜਾ ਘਟਦਾ ਜਾ ਰਿਹਾ ਉਸ ਨੂੰ ਵੀ ਇਨਕਰੇਜਮੈਂਟ ਮਿਲੇਗੀ, ਕਿਉਂਕਿ ਕਿਤਾਬਾਂ ਕੋਈ ਲਿਖਦਾ ਆਪਣੇ ਪੂਰੇ ਐਕਸਪੀਰੀਅੰਸ ਨਾਲ, ਪੂਰੀ ਮਿਹਨਤ ਨਾਲ ਲਿਖਦਾ, ਉਹ ਵੀ ਬੱਚਿਆਂ ਤੱਕ ਪਹੁੰਚਣੇ ਬੜੇ ਜ਼ਰੂਰੀ ਨੇ। ਕਿਤਾਬ ਪੜ੍ਹਨ 'ਚ ਔਰ ਮੋਬਾਈਲ ਤੋਂ ਪੜ੍ਹਨ 'ਚ ਬੜਾ ਫਰਕ ਹੈ, ਉਹ ਅੱਖਾਂ 'ਤੇ ਅਸਰ ਪੈਂਦਾ ਜ਼ਿਆਦਾ ਤੇ ਕਿਤਾਬ ਪੜ੍ਹਨ ਨਾਲ ਇੰਨਾ ਨਹੀਂ ਮਿਲਦਾ ਹੈਗਾ, ਇੰਨਾ ਨੁਕਸਾਨ ਨਹੀਂ ਹੁੰਦਾ। ਇਸ ਤਰ੍ਹਾਂ ਕਰਕੇ ਇਹ ਸਮੱਸਿਆ ਰਲੀ ਮਿਲੀ ਹੈ, ਦੋਨਾਂ ਨੂੰ ਰਲ ਮਿਲ ਕੇ ਬੜੀ ਸਖਤੀ ਨਾਲ ਠੀਕ ਕਰਨੀ ਪਏਗੀ ਤਾਂ ਕਿ ਬੱਚੇ ਨੂੰ ਅਗਲੀ ਲਾਈਫ 'ਚ ਵੀ ਕੰਮ ਆਉਂਦੀ ਰਹੇ।
ਠੀਕ ਹੈ, ਤਾਂ ਦੋ ਮਾਪਿਆਂ ਦਾ ਫਰਜ਼ ਬਣਦਾ ਹੈ, ਹਾਲਾਂਕਿ ਮਾਪਿਆਂ ਦਾ, ਅਧਿਆਪਕਾਂ ਦਾ ਫਰਜ਼ ਬਣਦਾ, ਪਰ ਕਦੇ-ਕਦੇ ਮੁਲਤਾਨੀ ਸਾਹਿਬ ਇਹ ਲੱਗਦਾ ਕਿ ਬੱਚਿਆਂ ਨੇ ਆਪਣਾ ਮੋਬਾਈਲ ਨੂੰ ਹੀ ਆਪਣੇ ਮਾਪੇ ਸਮਝ ਲਿਆ ਆ। ਅਕਸਰ ਅਸੀਂ ਦੇਖਦੇ ਹਾਂ ਕਿ ਚਾਰ ਜਾਂ ਪੰਜ ਸਾਲ ਤੱਕ ਦੇ ਬੱਚੇ, ਉਹ ਬੱਚੇ ਜਿਹੜੇ ਸਭ ਤੋਂ ਵੱਧ ਗਰੋਇੰਗ ਪੀਰੀਅਡ ਦੇ ਵਿੱਚ ਹੁੰਦੇ ਨੇ, ਉਹਨਾਂ ਦੀਆਂ ਕਿਲਕਾਰੀਆਂ ਜਾਂ ਉਹਨਾਂ ਦਾ ਉਹ ਹਾਸਿਆਂ ਭਰਾ ਸ਼ੋਰ ਮੋਬਾਈਲ ਨੇ ਦੱਬ ਲਿਆ, ਮੋਬਾਈਲ ਨੇ ਉਹ ਗਲਾ ਘੋਟ ਦਿੱਤਾ ਉਸ ਚੀਜ਼ ਦਾ। ਇਹ ਸਿੱਧਾ ਕਸੂਰ ਮਾਪਿਆਂ ਦਾ ਮੰਨਿਆ ਜਾਂਦਾ, ਕਿਉਂਕਿ ਮਾਪਿਆਂ ਨੂੰ ਬੜਾ ਸੌਖਾ ਲੱਗਦਾ ਹੈ ਕਿ ਅਸੀਂ ਆਪਦੇ ਕੰਮ ਦੇ ਵਿੱਚ ਰੁੱਝੇ ਹੋਏ ਹਾਂ, ਇੱਕ ਛੋਟੀ ਜਿਹੀ ਚੀਜ਼ ਹੈ ਮੋਬਾਈਲ, ਉਹ ਬੱਚਿਆਂ ਦੇ ਹੱਥ ਵਿੱਚ ਫੜਾ ਦਿਓ, ਬੱਚੇ ਆਪਣੇ ਰੀਲਾਂ ਦੇਖ ਲੈਂਦੇ ਨੇ, ਆਪੇ ਆ ਕੋਈ ਕੰਟੈਂਟ ਦੇਖ ਲੈਂਦੇ ਨੇ, ਚੰਗਾ ਮਾੜਾ ਅਸਰ ਜੋ ਪੈਣਾ ਉਹ ਬਾਅਦ ਦੇ ਵਿੱਚ ਦੇਖਿਆ ਜਾਵੇਗਾ, ਫਿਰ ਕਦੇ ਡਾਕਟਰ ਦਾ ਸਲਾਹ ਲੈ ਲਵਾਂਗੇ। ਪਰ ਪਹਿਲਾਂ ਹੀ ਜਿਹੜਾ ਦੌਰ ਨਿਕਲ ਜਾਂਦਾ ਉਹ ਬੜਾ ਨੁਕਸਾਨਦਾਇਕ ਆ। ਤਾਂ ਮੋਬਾਈਲ ਸਕਰੀਨਿੰਗ ਦਾ ਬੜਾ ਜ਼ਿਕਰ ਹੁੰਦਾ ਹੈ ਕਿ ਮੋਬਾਈਲ ਸਕਰੀਨਿੰਗ ਟਾਈਮ ਘਟਾਇਆ ਜਾਵੇ, ਇਹ ਕਿਵੇਂ ਘਟਾਇਆ ਜਾ ਸਕਦਾ ਹੈ? ਸਭ ਤੋਂ ਵੱਡੀ ਗੱਲ ਕਿ ਟੈਕਨੋਲੋਜੀ ਇੰਨੀ ਆ ਚੁੱਕੀ ਹੈ, ਬਹੁਤ ਸਾਰੇ ਮੋਬਾਈਲ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਫਲਾਨੀ ਤਰ੍ਹਾਂ ਦੀ ਸਕਰੀਨ ਹੈ ਜਿਹੜੀ ਅੱਖਾਂ ਦੇ ਉੱਪਰ ਅਸਰ ਨਹੀਂ ਪਾਉਂਦੀ। ਇਹ ਜਿਹੜੀ ਸਕਰੀਨ ਦਾ ਜ਼ਿਕਰ ਕਰਦੇ ਨੇ ਟੈਕਨੋਲੋਜੀ ਦਾ, ਉਹ ਵਾਕਈ ਬੱਚਿਆਂ ਦੇ ਅੱਖਾਂ ਉੱਤੇ ਅਸਰ ਨਹੀਂ ਪਾਉਂਦੀ ਜਾਂ ਫਿਰ ਇੱਕ ਸਿਰਫ ਪ੍ਰੋਪੇਗੈਂਡਾ ਪ੍ਰਚਾਰਿਆ ਜਾਂਦਾ ਆ?
ਸੁਰਖਾਬ ਜੀ, ਇਹ ਗੱਲ ਜਿਹੜੀ ਹੈਗੀ ਹੈ, ਇਹ ਠੀਕ ਹੈ ਕਿ ਪ੍ਰੋਟੈਕਟਿਵ ਸਕਰੀਨਸ ਜਿਹੜੀਆਂ ਹੈਗੀਆਂ ਨੇ ਉਹ ਆ ਗਈਆਂ ਨੇ, ਲੇਕਿਨ ਪ੍ਰੋਟੈਕਟਿਵ ਸਕਰੀਨਸ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਰੇਡੀਏਸ਼ਨ ਫ੍ਰੀ ਹੋ ਗਏ ਹੁਣ। ਉਹ 'ਚ ਰੇਡੀਏਸ਼ਨਸ ਨੇ ਆਪਣਾ ਕੰਮ ਕਰਨਾ ਹੀ ਕਰਨਾ ਹੈ। ਔਰ ਉਹਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਗੱਲ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਉਹਦੇ ਨਾਲ ਜੋੜ ਕੇ ਦੱਸੂਗਾ ਕਿ ਕਈ ਲੋਕ ਜਿਹੜੇ ਹੈਗੇ ਆ, ਉਹ ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ ਤੇ ਫੀਮ ਭੁੱਕੀ ਦੀ ਗੱਲ ਕਰਦੇ ਹਾਂ ਤੇ ਫਿਰ ਵਿੱਚ ਸਿੰਥੈਟਿਕ ਡਰੱਗਸ, ਮੈਡੀਕਲ ਡਰੱਗਸ, ਐਰਾ ਵਗੈਰਾ ਦੀਆਂ ਗੱਲਾਂ ਕਰਦੇ ਆ। ਇਹ ਉਹ ਇੱਕ ਵੱਖਰਾ ਇਸ਼ੂ ਹੈਗਾ, ਲੇਕਿਨ ਇਹ ਜਿਹੜਾ ਡਿਜੀਟਲ ਐਡਿਕਸ਼ਨ ਹੋ ਚੁੱਕੀ ਹੈ, ਇਹ ਆਉਣ ਵਾਲੇ ਸਮੇਂ 'ਚ ਬਹੁਤ ਘਾਤਕ ਸਿੱਧ ਹੋਏਗੀ, ਕਿਉਂਕਿ ਬੱਚੇ ਨੂੰ ਆਪਾਂ ਚਾਰ ਪੰਜ ਸਾਲ ਨਹੀਂ, ਬੱਚੇ ਨੂੰ ਤਾਂ ਜੰਮਦੇ ਨੂੰ ਸਾਹਮਣੇ ਟੀਵੀ ਤੇ ਬਿਠਾ ਦਿੱਤਾ ਜਾਂਦਾ ਹੈ, ਔਰ ਜਦੋਂ ਉਹ ਥੋੜਾ ਜਿਹਾ ਹੱਥ ਹਿਲਾਉਣ ਲੱਗਦਾ ਤੇ ਉਹਦੇ ਸਾਹਮਣੇ ਉਹਨੂੰ ਰੋਟੀ ਖਵਾਉਣ ਲੱਗਿਆ ਵੀ ਮੋਬਾਈਲ ਦਿਖਾਇਆ ਜਾਂਦਾ ਹੈ, ਫਿਰ ਉਸ ਨੂੰ ਕੋਈ ਹੋਰ ਚੀਜ਼ ਕਰਵਾਉਣੀ ਹੈ ਤੇ ਉਸ ਨੂੰ ਇਹ ਜਿਹੜੇ ਛੋਟੇ ਛੋਟੇ ਖਿਡੌਣੇ ਹੁੰਦੇ ਸੀ ਛੋਟੇ ਛੋਟੇ, ਉਹ ਤਾਂ ਖਤਮ ਹੋ ਗਏ ਆ। ਇਸ ਵਕਤ ਜਿਹੜਾ ਮੈਂ ਪਹਿਲਾਂ ਵੀ ਇੱਕ ਵਰਡ ਯੂਜ਼ ਕੀਤਾ ਕਿ ਛੋਟੇ ਹੋਣ ਜਾਂ ਵੱਡੇ, ਉਹਨਾਂ ਨੇ ਮੋਬਾਈਲ ਜਿਹੜਾ ਹੈਗਾ ਇੱਕ ਖਿਡੌਣਾ ਸਮਝ ਲਿਆ ਔਰ ਉਸ ਨੂੰ ਖਿਡੌਣੇ ਦੀ ਤਰ੍ਹਾਂ ਉਸ ਨੂੰ ਵਰਤ ਕੇ ਤੇ ਆਪਣਾ ਸਰੀਰ ਦਾ ਨੁਕਸਾਨ, ਜਿੱਥੇ ਸਿਰਫ ਫਿਜ਼ੀਕਲ ਨੁਕਸਾਨ ਨਹੀਂ, ਮੈਂਟਲ ਜਿਹੜੀਆਂ ਹੈਗੀਆਂ ਡਿਸਟਰਬੈਂਸਸ ਹੋ ਰਹੀਆਂ ਨੇ। ਔਰ ਇਹ ਰਿਕਾਰਡ ਵਿੱਚ ਨੇ ਸੁਰਖਾਬ ਜੀ ਕਿ ਤੁਹਾਡਾ ਐਡਿਕਸ਼ਨ ਜਿਹੜੀ ਹੈਗੀ ਹੈ ਮੋਬਾਈਲ ਦੀ, ਔਰ ਜਿਹੜਾ ਮੈਂ ਇੱਕ ਵਰਡ ਯੂਜ਼ ਕੀਤਾ ਹੈ ਰੇਡੀਏਸ਼ਨ, ਜਿਹੜੀਆਂ ਡਿਜੀਟਲ ਰੇਡੀਏਸ਼ਨ ਹੈਗੀਆਂ ਨੇ, ਉਹਦੇ ਨਾਲ ਕੈਂਸਰ, ਉਹਦੇ ਨਾਲ ਪ੍ਰਾਇਮਰੀ ਸਟਰਲਿਟੀ, ਉਹਦੇ ਨਾਲ ਤੁਹਾਡੀ ਮੈਂਟਲ ਕੰਸੰਟਰੇਸ਼ਨ ਔਰ ਜਿਹੜੇ ਸੋਸ਼ਲ ਇਵਲਸ ਹੈਗੇ ਨੇ, ਜਿਹਦੇ 'ਚ ਆਪਾਂ ਬਾਰ-ਬਾਰ ਤੁਸੀਂ ਦੇਖਿਆ ਹੋਣਾ ਹੈ ਕਿ ਮੀਡੀਆ 'ਚ ਇਹ ਆ ਰਿਹਾ ਕਿ ਕਈ ਇਸ ਤਰ੍ਹਾਂ ਡਿਵੈਲਪ ਕੰਟਰੀਜ਼ ਹੈਗੇ ਨੇ, ਜਿਹਦੇ 'ਚ ਇੰਗਲੈਂਡ ਦੀ ਗੱਲ ਹੋਈ, ਫਰਾਂਸ ਦੀ ਗੱਲ ਹੋਈ, ਹੋਰ ਵੀ, ਉਹਨਾਂ ਨੇ ਸੋਲਾਂ ਸਾਲ ਤੱਕ ਕੁਝ ਮੋਬਾਈਲ ਜਿਹੜੇ ਹੈਗੇ ਨੇ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੁਝ ਉਹਦੇ 'ਚ ਐਪਸ ਜਿਹੜੇ ਹੈਗੇ ਨੇ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਦਾ ਕਾਰਨ ਸਿਰਫ ਇਹੀ ਹੈਗਾ ਕਿ ਇਹ ਜਿਹੜੇ ਮੋਬਾਈਲਸ ਨੇ, ਇਹ ਜਿੱਥੇ ਆਪਾਂ ਨੂੰ ਮਾਡਰਨ ਟੈਕਨੋਲੋਜੀ ਜਾਂ ਇੱਕ ਸ਼ਾਰਟਕਟ ਜਿਹੜਾ ਹੈਗਾ ਸਾਨੂੰ ਮਿਲ ਜਾਂਦਾ ਹੈ, ਕਿਤਾਬਾਂ ਦਾ ਹੋਵੇ ਚਾਹੇ ਲਿਖਣ ਦਾ ਹੋਵੇ ਚਾਹੇ ਉਸਨੂੰ ਬੋਲਣ ਦਾ ਹੋਵੇ, ਉਹਦੇ ਨਾਲ ਹੀ ਨਾਲ ਤੁਹਾਡਾ ਜਿਹੜਾ ਹੈਗਾ social, mental and physical health ਜਿਹੜੀ ਹੈਗੀ ਆ ਉਹ ਸਾਰਿਆਂ ਨੂੰ ਇਫੈਕਟ ਕਰ ਰਿਹਾ ਹੈ। ਔਰ ਇਹ ਇਸ ਦੇ ਵਿੱਚ ਟੀਚਰਸ ਦਾ ਵੀ ਰੋਲ ਹੈ, ਸਟੂਡੈਂਟਸ ਦਾ ਵੀ ਰੋਲ ਹੈ ਤੇ ਸਾਡੇ ਮਹਿਕਮੇ ਦਾ, ਹੈਲਥ ਡਿਪਾਰਟਮੈਂਟ ਦਾ ਵੀ ਕਾਫੀ ਵੱਡਾ ਰੋਲ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਗੱਲ ਸ਼ੁਰੂ ਕੀਤੀ ਸੀ, ਜਿਹੜੀ ਮੈਂ ਇੱਕ ਨਿਊਜ਼ ਦੀ ਗੱਲ ਕਰ ਰਿਹਾ ਸੀ ਜਿਹਦੇ ਵਿੱਚ ਮੈਂ ਪੜ੍ਹ ਰਿਹਾ ਸੀਗਾ ਕਿ ਆਈਸ ਜਿਹੜੀਆਂ ਹੈਗੀਆਂ ਨੇ ਬੱਚਿਆਂ ਦੀਆਂ ਉਹ ਬਹੁਤ ਜ਼ਿਆਦਾ ਇਫੈਕਟ ਹੋ ਰਹੀਆਂ ਨੇ। ਕਾਫੀ ਵੱਡੀ ਪਰਸੈਂਟੇਜ ਜਿਹੜੀ ਹੈਗੀ ਆ, ਪੰਦਰਾਂ ਤੋਂ ਵੀਹ ਪਰਸੈਂਟ ਆਪਾਂ ਮੰਨ ਕੇ ਚੱਲ ਰਹੇ ਹਾਂ ਕਿ ਤੁਹਾਨੂੰ ਆਈਸ ਤੇ ਐਨਕਾਂ ਲਗਾਈਆਂ ਹੋਈਆਂ ਨੇ, ਤੇ ਉਹਦੇ ਨਾਲ ਜਿਹੜੀ ਇੱਕ ਐਨਕ ਲਗਾਉਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਇੱਕ ਸੋਸ਼ਲ ਐਮਬੈਰਸਮੈਂਟ ਜਿਹੀ ਹੁੰਦੀ ਹੈ ਬੱਚੇ ਨੂੰ ਕਿ ਉਸ ਨੂੰ ਐਨਕਾਂ ਲੱਗੀਆਂ ਹੋਈਆਂ ਨੇ। ਅਸੀਂ ਵੀ ਜਦੋਂ ਸਕੂਲ 'ਚ ਛੋਟੇ ਹੁੰਦੇ ਸੀਗੇ ਉਦੋਂ ਇਹਨਾਂ ਗੱਲਾਂ ਦੀ ਗੱਲ ਕਰਦੇ ਹੁੰਦੇ ਸੀ, ਐਨਕਾਂ, ਉਹ ਐਨਕੂ ਆ ਗਿਆ ਜੀ, ਉਹ ਇੱਕ ਸੋਸ਼ਲ ਐਮਬੈਰਸਮੈਂਟ ਹੁੰਦੀ ਹੈ। ਸੋ ਮੈਂ ਇਹ ਗੱਲ ਕਹਾਂਗਾ ਕਿ ਸਭ ਤੋਂ ਪਹਿਲਾਂ ਜਿਹੜਾ ਹੈਗਾ ਬੱਚਿਆਂ ਨੂੰ ਜਿਹੜੇ ਵਿਟਾਮਿਨ ਏ ਵਾਲੇ ਜਿਹੜੇ ਹੈਗੇ ਆ ਬੱਚੇ ਛੋਟੇ, ਜਿਸ ਤਰ੍ਹਾਂ ਮੈਂ ਦੱਸਿਆ ਡੇਢ ਸਾਲ ਤੋਂ ਪੰਜ ਸਾਲ ਤੱਕ ਉਹਨਾਂ ਨੂੰ ਨੌ ਡੋਜ਼ਸ ਪਿਲਾਈ ਜਾਂਦੇ, ਉਹਦੇ ਵਾਸਤੇ ਪੇਰੈਂਟਸ ਨੂੰ ਥੋੜਾ ਪ੍ਰੋਐਕਟਿਵ ਹੋ ਕੇ ਉਹ ਕਰਨਾ ਪਏਗਾ। ਉਹਦੇ ਚ ਡੈਫੀਸ਼ੀਐਂਸੀ ਹੈ ਕਾਫੀ ਜ਼ਿਆਦਾ ਔਰ ਸਾਡਾ ਡਿਪਾਰਟਮੈਂਟ ਉਸ ਨੂੰ ਲੈ ਰਿਹਾ ਸੀਰੀਅਸਲੀ, ਲੇਕਿਨ ਇੰਨਾ ਸੀਰੀਅਸਲੀ ਨਹੀਂ।
ਜੀ ਠੀਕ ਹੈ,
ਪੇਰੈਂਟਸ ਦੀ ਗੱਲ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਇਸ ਤਰ੍ਹਾਂ ਟੀਚਰਸ ਦਾ ਜਿਹੜਾ ਹੈਗਾ ਉਹ ਇਸ ਗੱਲ ਦੇ ਵਾਸਤੇ ਧਿਆਨ ਦੇਣਾ। ਔਰ ਸਰਕਾਰ ਦਾ ਮੈਂ ਇਹ ਗੱਲ ਕਹਾਂਗਾ ਕਿ ਆਪਣਾ ਸਰਕਾਰ ਜੀ, ਇਹ ਜਿਹੜੀ ਤੁਹਾਡੀਆਂ ਆਨਲਾਈਨ ਕਲਾਸਿਸ ਜਿਹੜੀਆਂ ਹੈਗੀਆਂ ਨੇ, I don't appreciate ਕਿ ਤੁਸੀਂ ਪਹਿਲੀ, ਦੂਜੀ, ਚੌਥੀ ਕਲਾਸ ਦੀਆਂ ਵੀ ਆਨਲਾਈਨ ਕਲਾਸਿਸ ਲਗਾਓ।
ਬਿਲਕੁਲ। ਇਹ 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 ਬੜਾ ਜ਼ਰੂਰੀ ਇਹ ਬੜੀ ਜ਼ਰੂਰੀ ਚੀਜ਼ ਹੈ ਕਿ ਠੀਕ ਹੈ, ਚਾਰ ਛੁੱਟੀਆਂ ਵੱਧ ਗਈਆਂ ਤੇ ਇਹਦਾ ਮਤਲਬ ਇਹ ਨਹੀਂ ਕਿ ਸਕੂਲ ਦੂਜੀ ਤੀਜੀ ਕਲਾਸ ਦੇ ਜਵਾਕਾਂ ਨੂੰ ਵੀ ਆਨਲਾਈਨ ਕਲਾਸਿਸ ਉੱਪਰ ਲਗਾ ਦੇਣ, ਹਾਲਾਂਕਿ ਉਹਦੇ ਵਿੱਚ ਪੜ੍ਹਾਈ ਨੂੰ ਲੈ ਕੇ ਕੋਈ ਫਾਇਦਾ ਨਹੀਂ ਹੈ।
ਉਹਦੇ ਚ ਆਨਲਾਈਨ ਕਲਾਸਿਸ ਕਰਨੀ। ਹਾਂ,
ਮੇਰਾ ਪਰਸਨਲ ਐਕਸਪੀਰੀਅੰਸ ਵੀ ਹੈ ਇਸ ਚੀਜ਼ ਦੇ ਵਿੱਚ। ਫਤਿਹ ਜੰਗ ਜੀ, ਮੈਂ ਤੁਹਾਡੇ ਕੋਲ ਜਾਣਾ ਚਾਹਾਂਗਾ। ਸਭ ਤੋਂ ਵੱਡਾ ਕਾਰਨ ਅਸੀਂ ਇਹ ਮੰਨ ਲਈਏ ਕਿਤਾਬਾਂ ਦਾ ਰੁਝਾਨ ਘਟਣਾ, ਕਿ ਇੱਕ ਤਾਂ ਇਹ ਚੋਣ ਕਿ ਕਿਤਾਬ ਸਹੀ ਕਿਹੜੀ ਆ, ਕਿਸ ਤਰ੍ਹਾਂ ਦੀ ਕਿਤਾਬ ਪੜ੍ਹਨੀ ਚਾਹੀਦੀ ਆ, ਪਰ ਦੂਜਾ ਕਿਤਾਬਾਂ ਪੰਜ ਛੇ ਸੌ ਰੁਪਈਏ ਪ੍ਰਤੀ ਕਿਤਾਬ ਜਿਹੜੀ ਪੈਂਦੀ ਆ, ਤਾਂ ਉਹ ਵੀ ਆਰਥਿਕ ਤੌਰ ਤੇ ਵੀ ਇੱਕ ਫਰਕ ਪੈ ਜਾਂਦਾ। ਮੋਬਾਈਲ ਦੇ ਵਿੱਚ ਢਾਈ ਤਿੰਨ ਸੌ ਰੁਪਏ ਦਾ ਪੈਕ ਪਵਾਉਣੇ, ਸਾਨੂੰ ਹਰ ਤਰ੍ਹਾਂ ਦੀ ਕਿਤਾਬ ਮਿਲ ਜਾਂਦੀ ਆ। ਫਿਰ ਜਿਹੜੀਆਂ ਸਕੂਲਾਂ ਦੇ ਵਿੱਚ ਲੱਗੀਆਂ ਕਿਤਾਬਾਂ ਨੇ, ਉਹ ਇੱਕ ਲਿਮਿਟਿਡ ਐਡੀਸ਼ਨ ਸਿਲੇਬਸ ਕਿਤਾਬਾਂ ਹੁੰਦੀਆਂ ਨੇ। ਜੇਕਰ ਉਸ ਤੋਂ ਬਾਹਰ ਦਾ ਕੁਝ ਗਿਆਨ ਪ੍ਰਾਪਤ ਕਰਨਾ ਹੈ, ਜਾਂ ਤਾਂ ਨਵੀਂ ਕਿਤਾਬ ਖਰੀਦਣੀ ਪਊਗੀ ਜਾਂ ਫਿਰ ਮੋਬਾਈਲ ਇੱਕ ਬਹੁਤ ਵਧੀਆ ਸੋਰਸ ਹੈ। ਤੇ ਇਸ ਗੱਲ ਕਰਕੇ ਅਸੀਂ ਮੰਨ ਸਕਦੇ ਹਾਂ ਕਿ ਕਿਤਾਬਾਂ ਦਾ ਰੁਝਾਨ ਘਟ ਗਿਆ।
ਨਹੀਂ, ਕਿਤਾਬਾਂ ਦਾ ਰੁਝਾਨ ਤਾਂ ਜ਼ਰੂਰ ਘਟ ਰਿਹਾ, ਕਿਉਂਕਿ ਜੋ ਫੋਨ ਤੇ ਪ੍ਰੋਗਰਾਮ ਆਉਂਦੇ ਹੈ, ਜੋ ਇੰਟਰਨੈਟ ਤੇ ਪ੍ਰੋਗਰਾਮ ਆਉਂਦੇ ਆ, ਉਹ ਇਸ ਹਿਸਾਬ ਨਾਲ ਬੱਚਿਆਂ ਦੀ ਹਾਂ ਉਹ ਉਹ ਬੱਚਿਆਂ ਦੇ ਇੰਟਰਸਟ ਦੇ ਮੁਤਾਬਕ ਤਿਆਰ ਕੀਤੇ ਜਾਂਦੇ ਆ।
ਜੀ ਜੀ
ਬੱਚੇ ਨੂੰ ਉਹਦੇ 'ਚ ਇੰਟਰਸਟ ਜ਼ਿਆਦਾ ਹੋ ਜਾਂਦਾ ਹੈ। ਹਾਲਾਂਕਿ ਬੈਨੀਫਿਟ ਉਸਨੂੰ ਕਿਤਾਬ ਪੜ੍ਹ ਕੇ ਜ਼ਿਆਦਾ ਹੋਣਾ ਸੀਗਾ, ਉਸ ਨਾਲ ਉਸਦੀ ਸਿਹਤ ਕਾਇਮ ਰਹਿਣੀ ਸੀ। ਡਾਕਟਰ ਸਾਹਿਬ ਦੀਆਂ ਗੱਲਾਂ ਤੋਂ ਔਰ ਸਾਰਾ ਕੁਝ ਸੋਚ ਕੇ ਲੱਗਦਾ ਇਹ ਹੈ ਕਿ ਹੈਲਥ ਡਿਪਾਰਟਮੈਂਟ ਔਰ ਐਜੂਕੇਸ਼ਨ ਡਿਪਾਰਟਮੈਂਟ, ਮਾਪੇ ਤਿੰਨੇ ਰਲ ਕੇ ਇੱਕ ਕੰਪੇਨ ਬਣਾਉਣ ਦੀ ਲੋੜ ਹੈ, ਕੰਪੇਨ ਚਲਾਇਆ ਜਾਵੇ। ਇਹ ਬੜੀ ਵੱਡੀ ਸਮੱਸਿਆ ਹੈ, ਇਸ ਨੂੰ ਕੋਈ ਛੋਟੀ ਸਮੱਸਿਆ ਸਮਝ ਕੇ ਇਗਨੋਰ ਨਹੀਂ ਕਰਨਾ ਚਾਹੀਦਾ। ਇਸ ਨੂੰ ਖਤਮ ਕਰਨ ਵਾਸਤੇ, ਇਨਕਰੇਜ ਕਰਨ ਵਾਸਤੇ ਕਿ ਉਧਰ ਨਾ ਲੱਗੇ, ਕਿਤਾਬਾਂ ਵੱਲ ਜੁੜੇ, ਬੜੇ ਵੱਡੇ ਵੱਡੇ ਪ੍ਰੋਗਰਾਮ ਦੇਣ ਦੀ ਲੋੜ ਹੈ, ਤਾਂ ਹੀ ਇਹ ਸਮੱਸਿਆ ਦੂਰ ਹੋ ਸਕਦੀ ਹੈ। ਨਹੀਂ ਤਾਂ ਪ੍ਰੋਗਰਾਮ ਇਸ ਤਰ੍ਹਾਂ ਇਸ ਢੰਗ ਨਾਲ ਬਣਾਏ ਜਾਂਦੇ ਬੱਚਿਆਂ ਵਾਸਤੇ ਕਿ ਉਹ ਮੱਲੋ ਮੱਲੀ ਸੁੱਤਾ ਉੱਠ ਉੱਠਦਾ ਤੇ ਮੁੜ ਕੇ ਉਹਨੂੰ ਚਾਹੀਦਾ ਮੋਬਾਈਲ ਚਾਹੀਦਾ ਹੁੰਦਾ। ਤਾਂ ਇਸ ਤਰ੍ਹਾਂ ਕਰਕੇ ਇਹ ਬੜਾ ਵੱਡਾ, ਸਾਰੇ ਮਾਹਿਰ ਸੋਚਣ ਬੈਠ ਕੇ, ਹੈਲਥ ਡਿਪਾਰਟਮੈਂਟ ਵਾਲੇ, ਐਜੂਕੇਸ਼ਨ ਵਾਲੇ ਤੇ ਮਾਪਿਆਂ ਦੇ ਵੱਲੋਂ ਵੀ ਲਏ ਜਾਣ, ਤਾਂ ਹੀ ਇਹ ਸਮੱਸਿਆ ਤੇ ਕੁਝ ਕਾਬੂ ਪਾਇਆ ਜਾ ਸਕਦਾ ਹੈ।
ਫਤਿਹ ਜੰਗ ਜੀ, ਤੁਸੀਂ ਕਹਿ ਰਹੇ ਹੋ ਕੰਪੇਨ ਚਲਾਉਣ ਦੀ ਲੋੜ ਹੈ, ਮੈਨੂੰ ਲੱਗਦਾ ਕੰਪੇਨ ਵੀ ਇਸ ਦੀ ਜਿਹੜਾ ਮੁੱਢ ਬਣਿਆ ਜਾਣਾ ਉਹ ਵੀ ਮੋਬਾਈਲ ਤੋਂ ਹੀ ਬੰਨਿਆ ਜਾਣਾ।
ਨਹੀਂ ਤਾਂ ਕਿਤਾਬਾਂ ਦਾ ਕਲਚਰ ਘਟਦਾ ਘਟਦਾ।
ਇੱਕ ਹੈਸ਼ਟੈਗ ਚਲਾਉਣਾ ਪੈਂਦਾ ਅੱਜ ਕੱਲ੍ਹ ਕੰਪੇਨ ਦੇ ਲਈ, ਉਹ ਵੀ ਮੋਬਾਈਲ ਤੇ ਹੀ ਹੋਵੇਗਾ ਪਹਿਲਾਂ। ਅ ਮੁਲਤਾਨੀ ਜੀ, ਮੇਰਾ ਆਖਰੀ ਸਵਾਲ ਹੈ, ਕਿਤਾਬਾਂ, ਅਖਬਾਰ ਜਾਂ ਜਿਹੜੇ ਹੋਰ ਚੀਜ਼ਾਂ ਨੇ ਜਿਹੜੀਆਂ ਪੜ੍ਹੀਆਂ ਜਾਂਦੀਆਂ ਨੇ, ਅਸੀਂ ਕਾਗਜ਼, ਡਾਕੂਮੈਂਟ, ਹਾਰਡ ਕਾਪੀ ਦਾ ਜ਼ਿਕਰ ਕਰ ਰਹੇ ਹਾਂ, ਉਹ ਨਾ ਪੜ੍ਹੇ ਜਾਣ ਦਾ ਨੁਕਸਾਨ ਕੀ ਹੈ? ਸੰਖੇਪ ਚ ਦੱਸਿਓ, ਸਮਾਂ ਘੱਟ ਜੀ।
ਤੁਹਾਡੀ ਆਵਾਜ਼ ਕੱਟ ਗਈ ਸੀ, ਦੁਬਾਰਾ ਰਿਪੀਟ ਕਰਿਓ ਜਰਾ।
ਮੇਰਾ ਸਵਾਲ ਸਰ ਸਿੱਧਾ ਜਿਹਾ ਜੀ, ਕਿਤਾਬਾਂ ਸਾਡੀ ਜ਼ਿੰਦਗੀ 'ਚ ਮਨਫੀ ਹੋ ਗਈਆਂ, ਕਿਤਾਬਾਂ ਤੋਂ ਜਾਂ ਜਿਹੜੀਆਂ ਹਾਰਡ ਕਾਪੀਆਂ ਨੇ ਉਹਨਾਂ ਤੋਂ ਜੇਕਰ ਨਹੀਂ ਪੜ੍ਹ ਰਹੇ ਅਸੀਂ, ਉਹਦਾ ਅਸਰ ਕੀ ਪੈ ਰਿਹਾ ਜ਼ਿੰਦਗੀ ਦੇ ਉੱਪਰ?
ਮੁਲਤਾਨੀ ਜੀ, ਆਵਾਜ਼ ਆ ਰਹੀ ਹੈ ਮੇਰੀ? ਚਲੋ, ਤਕਨੀਕੀ ਖਰਾਬੀ ਕਰਕੇ ਸੰਪਰਕ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ। ਬਹੁਤ ਬਹੁਤ ਧੰਨਵਾਦ ਮੁਲਤਾਨੀ ਜੀ ਤੁਹਾਡਾ, ਸਿੱਖਿਆ ਮਾਹਿਰ ਫਤਿਹ ਜੰਗ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਕੰਪੇਨ ਚਲਾਉਣ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਇਹਦੇ ਲਈ ਇੱਕ ਮੁਹਿੰਮ ਚਲਾਉਣੀ ਪਵੇਗੀ, ਪਰ ਹੁਣ ਦੇਖਣਾ ਇਹ ਹੈ ਕਿਤਾਬਾਂ ਜੇਕਰ ਮਨਫੀ ਹੋ ਰਹੀਆਂ ਨੇ, ਸਿਰਫ ਕਿਤਾਬਾਂ ਨਹੀਂ ਮਨਫੀ ਹੋ ਰਹੀਆਂ, ਹਰ ਪ੍ਰਕਾਰ ਦੀ ਹਾਰਡ ਕਾਪੀ ਸਾਡੀ ਜ਼ਿੰਦਗੀ ਦੇ ਵਿੱਚੋਂ ਮਨਫੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਅਸੀਂ ਡਿਜੀਟਲ ਹੋ ਚੁੱਕੇ ਹਾਂ, ਅਸੀਂ ਗਲੋਬਲਾਈਜੇਸ਼ਨ ਵੱਲ ਵਧਦੇ ਹੋਏ ਨਜ਼ਰ ਆ ਰਹੇ ਹਾਂ, ਅਸੀਂ ਵਿਸ਼ਵ ਸ਼ਹਿਰੀ ਬਣਨ ਵੱਲ ਵਧਦੇ ਹੋਏ ਨਜ਼ਰ ਆ ਰਹੇ ਹਾਂ, ਜਿਸ ਦਾ ਅਸਰ ਸਾਡੀ ਹਰ ਪੀੜ੍ਹੀ ਤੇ ਪੈ ਰਿਹਾ ਹੈ। ਮੋਬਾਈਲ ਸਾਡੇ ਕੋਲ ਆ ਗਏ, ਸਾਡੇ ਬੱਚੇ ਸਾਡੇ ਤੋਂ ਦੂਰ ਹੋ ਗਏ, ਫੋਨ ਦੇ ਉੱਪਰ ਗੱਲ ਵੀ ਨਹੀਂ ਹੁੰਦੀ, ਸਿਰਫ ਇੱਕ ਮੈਸੇਜ ਚੈਟ ਦੇ ਉੱਪਰ ਗੱਲਬਾਤ ਹੋ ਰਹੀ ਹੈ। ਬੋਲਣ ਦੀ ਸ਼ਕਤੀ ਸਾਡੀ ਕੀ ਹੈ, ਸਮਰੱਥਾ ਕੀ ਹੈ, ਅਸੀਂ ਉਹ ਵੀ ਭੁੱਲਦੇ ਜਾ ਰਹੇ ਹਾਂ। ਅਸੀਂ ਕਿਸ ਤਰੀਕੇ ਦੇ ਨਾਲ ਆਚਰਣ ਸਾਡਾ ਰੱਖਣਾ ਚਾਹੀਦਾ, ਕਿਰਦਾਰ ਰੱਖਣਾ ਚਾਹੀਦਾ, ਉਹ ਵੀ ਸਾਨੂੰ ਮੋਬਾਈਲ ਤੈਅ ਕਰਕੇ ਦੇ ਰਹੇ ਨੇ। ਹਾਲਾਂਕਿ ਸਾਡਾ ਆਲਾ ਦੁਆਲਾ ਇੰਨਾ ਕੁ ਪ੍ਰਭਾਵਿਤ ਹੋ ਚੁੱਕਿਆ ਆ ਕਿ ਕਿਸ ਪ੍ਰਕਾਰ ਅਸੀਂ ਇੱਕ ਬਹੁਤ ਡੂੰਘੀ ਦਲਦਲ ਦੇ ਵਿੱਚ ਖੁੱਭਦੇ ਜਾਂਦੇ ਹਾਂ, ਜਿਸ ਤੋਂ ਨਿਕਲਣਾ ਸ਼ਾਇਦ ਬਹੁਤ ਮੁਸ਼ਕਲ ਹੋਵੇਗਾ, ਸਾਨੂੰ ਇਸ ਦਾ ਅੰਦਾਜ਼ਾ ਨਹੀਂ ਹੈ। ਪਰ ਕਿਤਾਬਾਂ ਦਾ ਮਨਫੀ ਹੋਣਾ, ਗਿਆਨ ਦੇ ਇੱਕ ਅਜਿਹੇ ਸਰੋਤ ਦਾ ਮਨਫੀ ਹੋਣਾ ਜੋ ਸਾਨੂੰ ਬੰਦਿਆਂ ਦੇ ਨਾਲ, ਸਾਨੂੰ ਜ਼ਿੰਦਗੀ ਦੇ ਨਾਲ, ਸਾਨੂੰ ਭੂਤਕਾਲ ਤੇ ਵਰਤਮਾਨ ਤੇ ਭਵਿੱਖ ਦੇ ਨਾਲ ਮਿਲਾਉਂਦੀ ਹੈ, ਉਹ ਖਤਰਨਾਕ ਤਾਂ ਸਾਬਿਤ ਹੋਵੇਗੀ। ਤਾਂ ਹੁਣ ਦੇਖਣਾ ਇਹ ਹੈ ਕਿ ਇਹ ਪ੍ਰੋਗਰਾਮ ਕਿਸ ਪ੍ਰਕਾਰ ਦਾ ਅਸਰ ਲੋਕਾਂ ਉੱਤੇ ਪਾਵੇਗਾ, ਕਿ ਲੋਕ ਜਾਗਰੂਕ ਹੋਣਗੇ ਜਾਂ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Spokesman ਟੀਵੀ।